ਹਾਂਜੀ, ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਮੇਰਾ ਨਾਮ doctor Mohammad Jameel, Salim Orthopaedic and General Hospital, Malerkotla. ਆਓ ਤੁਹਾਨੂੰ ਅੱਜ ਮੇਰੇ ਇੱਕ ਪੇਸ਼ੈਂਟ ਨਾਲ ਮਿਲਵਾਉਣ ਜਾ ਰਿਹਾ ਮੈਂ, ਜੋ ਠੁੱਲੀਵਾਲ ਬਰਨਾਲਾ ਤੋਂ ਨੇ। ਉਹਨਾਂ ਨੂੰ ਪਿਛਲੇ ਕੁਝ ਸਮੇਂ ਤੋਂ ਕਮਰ ਦੀ ਵੀ ਸਮੱਸਿਆ ਸੀਗੀ ਤੇ ਦੋਨੋਂ ਚੂਲਿਆਂ ਦੀ ਪ੍ਰੋਬਲਮ ਸੀਗੀ। ਇਹਨਾਂ ਨੂੰ ਏਵੀਐਨ ਆਫ ਏਵੀਐਨ ਸੀ, ਮਤਲਬ ਕਿ ਏਵਸਕੂਲਰ ਨੈਕਰੋਸਿਸ ਸੀਗਾ ਚੂਲਿਆਂ ਦਾ। ਤੇ ਆਜੋ ਆਪਾਂ ਮਰੀਜ਼ ਨਾਲ ਵੀ ਗੱਲ ਕਰ ਲਈਏ।
ਸਤਿ ਸ੍ਰੀ ਅਕਾਲ ਜੀ। ਸਰ, ਮੈਨੂੰ
ਤੁਹਾਡਾ ਨਾਮ? ਹਾਂਜੀ।
ਸਰ, ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਠੁੱਲੇ ਵਾਲਾ ਜੀ ਮੇਰਾ ਪਿੰਡ, ਜ਼ਿਲ੍ਹਾ ਬਰਨਾਲਾ ਸਰ। ਤੇ ਸਰ, ਮੈਨੂੰ ਡੇਢ ਸਾਲ ਹੋ ਗਿਆ ਤੇ ਜੀ ਮੈਨੂੰ ਚੂਲੇ 'ਚ ਪ੍ਰੋਬਲਮ ਤੇ ਜੀ। ਤੇ ਜੀ ਮੈਨੂੰ ਡਾਕਟਰ ਕਹਿੰਦੇ ਸੀ ਜੀ ਆਪਰੇਸ਼ਨ ਹੋਊ ਸਰ। ਤੇ ਮੈਨੂੰ ਇੱਥੇ ਆ ਕੇ ਜੀ ਮੇਰਾ ਵਧੀਆ ਇਲਾਜ ਹੋਇਆ ਜੀ, ਵਧੀਆ ਜੀ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਜੀ, ਵਧੀਆ ਸੈੱਟ ਆ ਜੀ ਹੁਣ ਮੈਂ ਠੀਕ।
ਤੁਹਾਨੂੰ ਜਿਵੇਂ ਬਾਕੀ ਡਾਕਟਰਾਂ ਨੇ ਆਪਰੇਸ਼ਨ ਦੱਸਿਆ ਸੀਗਾ?
ਹਾਂਜੀ ਸਰ।
ਕੀ ਕਹਿੰਦੇ ਸੀਗੇ ਵੀ ਆਪਰੇਸ਼ਨ ਤੋਂ ਬਿਨਾਂ ਠੀਕ ਨਹੀਂ ਹੋਣਾ?
ਹਾਂਜੀ ਹਾਂ, ਕਹਿੰਦੇ ਵੀ ਤੁਹਾਡੇ ਦੋਨੇ ਚੂਲੇ ਬਦਲਣੇ ਪੈਣਗੇ ਜੀ, ਆਪਰੇਸ਼ਨ ਹੋਊ ਸਰ।
ਠੀਕ ਹੈ। ਦੇਖੋ, ਅਸੀਂ ਇਹਨਾਂ ਦੇ ਦੋਨੇ ਚੂਲਿਆਂ ਦਾ ਇਲਾਜ ਕੀਤਾ। ਇਹਨਾਂ ਨੂੰ ਵੱਡੇ ਹਸਪੀਟਲਾਂ ਦੇ ਵਿੱਚ ਇਹ ਕਿਹਾ ਗਿਆ ਸੀਗਾ ਵੀ ਤੁਹਾਡੇ ਚੂਲੇ ਚੇਂਜ ਹੋਣਗੇ, ਪਰ ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਦੇ ਦੋਨੇ ਚੂਲੇ ਠੀਕ ਹੋ ਗਏ। ਤੇ ਆਪਾਂ ਨੇ ਕੋਈ ਆਪਰੇਸ਼ਨ ਕਰਿਆ ਤੁਹਾਡਾ?
ਨਹੀਂ ਸਰ।
ਕੋਈ ਆਪਰੇਸ਼ਨ ਨਹੀਂ ਕਰਿਆ। ਆਪਾਂ ਇਹਨਾਂ ਦਾ ਆਯੁਰਵੈਦਿਕ ਟ੍ਰੀਟਮੈਂਟ ਕਰਿਆ, ਜੋ ਸਾਡੀ ਸਾਡੇ ਦੇਸ਼ ਦੀ ਪੱਧਤੀ ਹੈ ਆਯੁਰਵੇਦਾ। ਆਯੁਰਵੇਦਾ ਦੇ ਨਾਲ ਆਪਾਂ ਇਹਨਾਂ ਦਾ ਇਲਾਜ ਕਰਿਆ ਔਰ ਇਹਨਾਂ ਨੂੰ ਕੋਈ ਤਕਲੀਫ ਨਹੀਂ ਹੋਈ, ਕੋਈ ਆਪਾਂ ਚੀਰਾ ਨਹੀਂ ਲਗਾਇਆ, ਕੋਈ ਆਪਰੇਸ਼ਨ ਨਹੀਂ ਕਰਿਆ। ਤੇ ਆਪਾਂ ਨੇ ਸਿੰਪਲ ਪੰਚਕਰਮਾ ਤੇ ਆਯੁਰਵੇਦਾ ਦੇ ਨਾਲ ਇਹਨਾਂ ਦਾ ਇਲਾਜ ਕਰਿਆ। ਤੇ ਹੁਣ ਤੁਸੀਂ ਕਿਵੇਂ ਹੋ?
ਮੈਂ ਠੀਕ ਹਾਂ ਜੀ ਹੁਣ, ਵਧੀਆ ਸਰ, ਓਕੇ ਹਾਂ ਜੀ ਮੈਂ।
ਪਹਿਲਾਂ ਤੁਸੀਂ ਅਹ, ਲੰਗ ਮਾਰ ਕੇ ਤੁਰਦੇ ਸੀ ਨਾ?
ਹਾਂਜੀ ਹਾਂ ਸਰ।
ਹੁਣ ਤੁਹਾਡਾ ਲੰਗ ਵੀ ਖਤਮ ਹੋ ਗਿਆ?
ਹਾਂਜੀ ਹਾਂ, ਮੇਰਾ ਲੰਗ ਵੀ ਖਤਮ ਹੋ ਗਿਆ ਜੀ। ਜਦੋਂ ਮੈਂ ਸ਼ਾਮ ਨੂੰ ਪੈਂਦਾ ਤੇ ਜੀ ਮੈਨੂੰ ਬਹੁਤ ਦਿੱਕਤ ਆਉਂਦੀ ਸੀ ਸਰ, ਹੁਣ ਮੈਂ ਬਹੁਤ ਸਹੀ ਹਾਂ ਜੀ।
ਠੀਕ ਹੈ। ਤੁਹਾਨੂੰ ਕੋਈ ਰੋਟੀ ਪਾਣੀ ਦੀ ਸਮੱਸਿਆ ਆਈ?
ਨਹੀਂ ਜੀ, ਬਿਲਕੁਲ। ਰੋਟੀ ਪਾਣੀ ਜੀ ਬਹੁਤ ਵ- ਵਧੀਆ ਧਿਆਨ ਨਾਲ ਜੀ ਮੇਰਾ ਇਲਾਜ ਕਰਿਆ, ਬਹੁਤ ਵਧੀਆ ਡਾਕਟਰ ਨੇ ਜੀ, ਵਧੀਆ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।